ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਏ ਆ ਜੀ ਆਪਾਂ ਮੇਲੇ ਤੇ ਕਿਸਾਨ। ਕਰੋ ਚੈੱਕ ਜੀ ਮੇਲਾ। ਆਪਾਂ ਐਂਟਰ ਹੋ ਗਏ ਨੰਬਰ 2 ਗੇਟ 'ਚ। ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਚੱਕੋ ਬਾਈ ਜੀ, ਝੋਨੇ ਦੀਆਂ ਕਿਸਮਾਂ ਨਵੀਆਂ ਆ ਗਈਆਂ। PR 113 ਆ ਗਈ। ਦੇਖੋ ਝੋਨਾ, ਅੱਡੋ ਅੱਡ ਕਿਸਮਾਂ ਨੇ। ਇਹ ਕਿਹੜੀ ਹੈਗੀ?
114।
114। 121 ਆ ਗਈ। PR 126। 28 ਮਈ ਨੂੰ ਹੋਈ ਸੀ ਪਨੀਰੀ ਤੇ ਜੁਲਾਈ
ਮਹੀਨੇ ਦੀ ਪਨੀਰੀ ਆ।
ਬਾਈ ਜੀ, ਜਿਹੜਾ ਆਪਣਾ ਪਛੇਤਾ ਲਾਇਆ, ਜਿਹੜਾ ਆਪਾਂ ਲਾਇਆ ਹੋਇਆ, ਉਹ 26 ਆ ਜੀ। ਇਹ ਹਰ ਹਰ ਆ ਗਈ ਜੀ। ਇੱਧਰ ਮੱਕੀ ਆ ਗਈ। ਅੱਡੋ ਅੱਡ ਮੂੰਗੀ ਆ ਗਈ ਜੀ।
ਝਾੜੀ ਕੌਣ 4-4 ਕੁਆਂਟਲ ਦੀਆਂ।
ਓਏ, ਇੰਨੇ ਕੀ ਝੜਦੀਆਂ ਹੁੰਦੀਆਂ ਨੇ। ਦੇਖੋ ਬਾਈ ਜੀ, ਮੂੰਗੀ ਯੂਨੀਵਰਸਿਟੀ ਵਾਲਿਆਂ ਦੀ 26 ਦੀ ਸਿੱਧੀ ਬਿਜਾਈ। ਕਰੋ ਚੈੱਕ ਮੁਰਗੇ, ਮੁਰਗੀਆਂ।
ਜਿਹੜੇ ਅੰਦਰ ਕਮਰੇ 'ਚ ਉਤਲੇ ਲੈਵਲ ਵਾਲੇ ਆ।
ਉਤਲੇ ਲੈਵਲ ਵਾਲੇ ਨਹੀਂ, ਇਹੀ ਆ, ਹੈ ਤਾਂ ਬਾਹਰ ਕੱਢ ਦਿੰਦੇ ਆ ਬਸ। ਤੁਹਾਨੂੰ ਪਸ਼ੂਆਂ ਵਾਲਾ ਮੇਲਾ ਦਿਖਾਈਏ। ਕਰੋ ਚੈੱਕ। ਸਟਾਲਾਂ ਲੱਗੀ। ਕਰੋ ਚੈੱਕ ਜੀ ਪਸ਼ੂਆਂ ਵਾਲਾ ਮੇਲਾ।
ਇਹ ਤਾਂ ਮਾੜਾ ਨਹੀਂ।
ਕੋਈ ਆਰ I R ਦਾ ਹੈ ਨਹੀਂ ਕੋਈ? ਇਹ ਨਹੀਂ ਇੱਧਰ ਲੱਗਿਆ ਵਾ, ਹਾਂ, ਬੋਰਡ ਲੱਗਿਆ ਵਾ, ਹੈ ਨਹੀਂ ਆਰ ਆਈ ਦਾ।
ਮੱਛੀਆਂ ਦੇਖੋ ਜੀ।
तो हमारे साथ रात को तो नहीं गया मैंने।
I believe you'll be somebody, someone I could call the one. You gon' be my only, only. I can see that you were watching. I'ma make you fall in love. Just step back and watch me work, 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 yeah. Watch me while I work, work, work. Yeah, now let me do my work, work, work.
Stall ਕਿਹੜੀ ਕੰਪਨੀ ਹੈ ਜੀ? ਆ ਗਏ ਆਪਾਂ ਮੇਲੇ ਤੇ ਜੀ, ਚੱਲਦੇ ਆਂ ਅੰਦਰ। ਚੈੱਕ ਜਗਜੀਤ ਵਾਲੇ ਜੀ, ਜਗਜੀਤ ਵਾਲੇ। ਇੱਧਰ ਆਪਣੇ ਆ ਗਏ ਨਵੀਂ ਕੰਪਨੀ। ਪਿੱਲਰ ਚੈੱਕ ਕਰੋ ਜੀ। ਰੇਹ ਪਾਉਣ ਵਾਲਾ ਜੁਗਾੜ ਆ ਗਿਆ, ਸੁਪਰ ਸੀਡਰ ਆ ਗਿਆ। ਤਵੀਆਂ ਚੈੱਕ ਕਰ, ਹਿੱਲੇ ਜੀ ਪਈਆਂ। ਪਲਟਾਵੇਂ ਆ ਗਏ। ਇੱਕ ਲੋ ਹਾਈ ਸਪੀਡ ਨੂੰ ਨਵਾਂ ਗੇਅਰ ਲੱਗਦਾ ਜੀ ਰੂਟਾਵੀਟਰ ਤੇ। ਸਪੀਡ ਸਲੋ ਵੀ ਕਰ ਸਕਦੇ ਹੋ ਜੇ ਸਲੋ ਚਲਾਉਣਾ, ਜੇ ਹਾਈ ਚਲਾਉਣਾ ਹਾਈ ਵੀ ਕਰ ਸਕਦੇ ਹੋ। ਨਵਾਂ ਰੂਟਾਵੀਟਰ ਹੈ ਇਹ। ਕੰਪਨੀ ਮੈਨੂੰ ਤਾਂ ਨਵੀਂ ਜੀ ਲੱਗਦੀ ਹੈ ਇਹ। ਬਾਕੀ ਕਹਿ ਨਹੀਂ ਸਕਦੇ ਕੁਛ। ਆਹ ਤਵੀਆਂ ਆਈਆਂ ਆਪਣਾ ਦੂਜੀ। ਕਰੋ ਚੈੱਕ ਬਾਈ, ਝੋਟਾ ਆਡੀ ਸਟਾਈਲ ਲਈ ਫਿਰਦਾ ਅੱਜ। ਕਿੱਥੇ ਹਟਦੇ ਆ ਮਹਿੰਦਰਾ ਵਾਲੇ, ਹਟਦੇ ਨਹੀਂ। ਇਹ ਚੜਾਈ ਆ ਟਰੈਕਟਰ ਦੀ। ਆਪਣੇ ਨਾਲ ਲਈਏ, ਆਪਣੇ ਕੋਲੇ ਆ ਚੀਜ਼ ਆ। ਤੈਨੂੰ ਦੇਖੋ ਜੀ ਮੇਲਾ ਮਾਸ਼ੋ ਵਾਲਿਆਂ ਦੇ ਆ ਗਏ ਆਪਾਂ। ਮਸ਼ੀਨ ਦੇਖਦੇ ਆ ਪਹਿਲਾਂ। ਉਰੇ ਆ ਓਏ, ਮਸ਼ੀਨ ਦੇਖ ਲਈਏ। ਇਹ ਮੱਕੀ ਵਾਲੀ ਮਸ਼ੀਨ ਆ ਗਈ। ਆ ਰੂਟਾਵੀਟਰ ਆ ਗਿਆ, ਜੇ ਕਿਸੇ ਨੇ ਨਿੱਕੇ ਟਰੈਕਟਰ ਨਹੀਂ ਲੈ ਕੇ ਜਾਣਾ, ਰੂਟਾਵੀਟਰ ਲਿਜਾ ਸਕਦਾ। ਸੁਪਰ ਸੀਡਰ ਆ ਗਿਆ।
ਆ ਕੀ ਕਰਤਾ ਮਿੱਤਰੋ, ਦੇਖੋ ਕਿੱਥੇ ਚੜਾਈ ਪਈ ਆ ਮਸ਼ੀਨ ਸਪਰੇਅ ਵਾਲੀ। ਹਟਦੇ ਨਹੀਂ, ਕਹਿੰਦੇ ਮੇਲਾ। ਰੂਟਾਵੀਟਰ ਇਹ ਕਿਹੜੀ ਕੰਪਨੀ ਆ ਗਈ?
ਨੈਸ਼ਨਲ।
ਕਿੰਨੇ ਲੱਖ ਦਾ? ਇਹ ਜਗਾੜ ਵਧੀਆ ਵਾ।
ਅੱਜ ਬਹੁਤ ਜਮਾ ਹੀ ਹੈ ਨਹੀਂ, ਦੇਖ ਲੈਣਾ ਭੈਣ ਦੇ।
ਜਮਾ ਸਾਈਲੈਂਟ ਕਰੋ ਜੀ ਸਪਰੇਅ ਵਾਲਾ।
ਲੱਖ ਰੁਪਏ ਦੀ ਆ।
ਲੈ ਲਈਏ ਫਿਰ। 17 ਵਾਲਾ।
ਪ੍ਰੈਸ਼ਰ ਵਾਲੇ ਆ ਹੈ ਵੀ।
ਆ ਚੱਕ, ਆ ਲੈ ਕੇ ਆਓ ਹੈ 66,000 ਦੇ ਮਾੜੇ ਨਹੀਂ ਯਾਰ। ਪਲਾਓ ਆ ਗਏ ਜੀ 1,65,000 ਦੇ, 6 ਕੁਆਂਟਲ 50 kg weight।
ਇਹ ਹੈਗੀ 30 ਇੰਚ ਮਸ਼ੀਨ ਹੈ, ਇਹਦਾ ਰੇਟ ਹੈਗਾ 245।
ਨਹੀਂ ਨਹੀਂ, ਵੇਟ।
ਵਜਨ ਇਹਦਾ ਹੈਗਾ ਜੀ 7.5 ਕੁਇੰਟਲ ਆ ਜੀ।
ਵਜਨ 7.5 ਕੁਆਂਟਲ। ਇਹ ਜੱਡ ਟਾਈਪ ਛੱਡਦੀ ਆਲੂ।
ਹਾਂਜੀ, ਇਹ ਵੱਟ ਦੇ ਦੋਨੋਂ ਸਾਈਡ ਆਲੂ ਲਾਉਂਦੀ ਆ, ਉਹਨੂੰ ਜਿਗ ਜੈਗ ਕਹਿ ਦਿੰਦੇ ਆ।
ਇੱਕ ਵੀਰੇ 28 ਤੇ 30 ਇੰਚੀ ਦੇ ਵੱਟ ਦਾ ਕੀ ਫਰਕ ਹੁੰਦਾ?
ਹਾਂਜੀ, 28 ਇੰਚੀ ਸਿੰਗਲ ਆਲੂ ਲੱਗਦਾ ਹੁੰਦਾ ਵਾ, 28 ਵੀ ਲੱਗਦਾ, 26 ਵੀ ਲੱਗਦਾ, 27 ਵੀ ਲੱਗਦਾ। ਜਿਹੜੀ 30 ਵਾਲੀ ਆ, ਉਹਦੇ ਆਪਾਂ ਵੱਟਾਂ ਦੇ ਦੋਨੋਂ ਸਾਈਡ ਆਲੂ ਲੱਗਦਾ ਵਾ, ਉਹਨੂੰ ਜਿਗ ਜੈਗ ਟਾਈਪ ਕਹਿ ਦਿੰਦੇ ਆ।
ਤੇ ਇਹਦੇ ਵਿੱਚ ਚਾਰ ਵੱਟਾਂ ਵਾਲੀ ਵੀ ਆਉਂਦੀ ਉਹ ਜਿਵੇਂ,
ਨਹੀਂ, ਚਾਰ ਵਾਲੀ ਬਣ ਤਾਂ ਜਾਂਦੀ, ਪਰ ਆਪਣੇ ਟਰੈਕਟਰ ਛੋਟੇ ਆ ਨਾ, ਵਜਨ ਇਹੀ ਮਸਾਂ ਚੱਕਦੀਆਂ।
ਤੇ ਤਿੰਨ ਵਾਲੀ
ਤਿੰਨ ਵਾਲੀ ਨਹੀਂ ਬਣਾਉਂਦੇ ਅਸੀਂ, ਦੋ ਵਾਲੀ ਬਣਾਉਂਦੇ ਆ।
ਨਹੀਂ, ਦੋ ਵਾਲੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ। ਹਾਂਜੀ ਬਾਈ ਜੀ, ਦੇਖੋ ਮਸ਼ੀਨ ਬੇਲਰ ਵੱਡਾ ਆ, ਰੂਟਾਵੀਟਰ ਆ ਗਿਆ ਆ, ਰੈਕ ਆ ਗਿਆ। ਸੱਤ ਵਾਲੀ ਦੇ ਵਿੱਚ ਬਹਿ ਕੇ ਦਿਖਾਉਨੇ ਆ, ਵਿਊ ਲੈਨੇ ਆ ਕਿਵੇਂ ਆ। ਚੱਲਦੇ ਆ ਵਿੱਚ ਆਪਾਂ, ਰੁਕ ਜਾਓ। ਦੇਖੋ ਬਾਈ ਪੁਲੀਆਂ ਬਣੀਆਂ ਪਹਿਲਾਂ ਤਾਂ। ਮਸ਼ੀਨ ਦੇ ਅੰਦਰੋਂ ਚੈੱਕ ਕਰੋ, ਏਸੀ ਵੀ ਲੱਗਿਆ, ਬਾਕੀ ਪੱਖਾ ਲੱਗਿਆ, ਕੈਮਰਾ ਵੀ ਲੱਗਿਆ, ਗੇਅਰ ਗੂਰ ਆ, ਬ੍ਰੇਕ ਆ ਗਈ ਆ, ਕਲੱਚ ਆ ਗਿਆ। ਚਲੋ ਬਾਕੀ ਕੈਮਰੇ ਆ ਗਏ। ਸੁਪਰ ਸੀਡਰ, ਰੂਟਾਵੀਟਰ 12 ਫੁੱਟਾ, 11 ਫੁੱਟਾ
ਕੁਲਵਿੰਦਰ ਸਿੰਘ, ਰਸ਼ਮੀਤ ਸਿੰਘ, ਮਨਪ੍ਰੀਤ ਸਿੰਘ, ਕੋਈ ਵੀ ਨਹੀਂ ਹੈਗਾ।
ਮਸ਼ੀਨ ਆ ਗਈ ਆ, ਮਲਚਰ ਆ ਗਿਆ।
ਸਿਕੰਦਰ ਸਿੰਘ।
ਆਇਆ ਤੇ ਦੇਖੀ।
ਪੰਜਾ ਦਾ 4x4 ਨਵਾਂ ਸ਼ੋਅ ਚ ਆਇਆ ਜੀ ਟਰੈਕਟਰ, ਦੇਖੋ।
ਪਹਿਲਾਂ ਵਾਲਾ ਹੀ ਆ।
ਹਾਂ ਇਹ ਤਾਂ ਹੈ। ਆ ਫੜੀ ਝੋਲਾ ਜਿਹਾ ਕਰੋ ਚੈੱਕ ਜੀ। ਗੇਅਰ ਦੇ ਤੇ ਲੈਫਟ ਲੂਫਟ ਲੀਵਰ ਉਵੇਂ ਆ, ਪੀਟੀ ਵਾਲਾ ਅੱਡੇ ਕਲੱਚ ਦੇਤਾ ਆ, ਫੋਰ ਵੀਲ ਗੇਅਰ ਆ ਗਿਆ। ਬਾਕੀ ਸਾਰਾ ਕੁਝ ਉਹੀ ਹੈ, ਬਸ ਮੀਟਰ ਡਿਜੀਟਲ ਕਰਤਾ ਇਹਦਾ, ਹੋਰ ਕੋਈ ਚੱਕਰ ਨਹੀਂ ਹੈ। ਚੱਕ ਜੀ 969, ਇਹ ਵੀ ਲੋ ਹਾਈ ਮੀਡੀਅਮ। ਓਏ ਆ ਹਜੇ ਚੀਜ਼ਾਂ ਠੀਕ ਹੈ ਇਹਦੇ। ਆਹ ਲੈਫਟ ਵਾਲਾ ਆ ਗਿਆ ਲੀਵਰ, ਬਾਈ ਜੀ ਕਰੋ 735 ਚੈੱਕ ਪੁਰਾਣੀ ਸ਼ੋਅ 'ਚ। ਬਾਕੀ ਕਮੈਂਟ ਕਰਕੇ ਦੱਸੋ ਆਹ ਸ਼ੋਅ ਵਧੀਆ ਕਿ ਜਿਹੜੀ ਨਵੇਂ ਟਰੈਕਟਰਾਂ ਦੀ ਸ਼ੋਅ ਚੱਲਦੀ ਉਹ ਵਧੀਆ ਵਾ। ਬਾਕੀ ਆਪਾਂ ਤਾਂ ਅੱਜ ਮੇਲੇ 'ਚ ਆਏ, ਆਪਾਂ ਦੇਖਣ ਲੱਗ ਗਏ। ਚੈੱਕ ਜੀ, ਮਹਿੰਦਰਾ ਦਾ ਨਵਾਂ ਟਰੈਕਟਰ ਆਇਆ 3136। ਕਿੰਨੀ ਦੂਰੋਂ ਦੂਰੋਂ ਬੰਦੇ ਆਏ ਹੋਏ ਆ।
ਆਪਾਂ ਝੋਲੇ ਜਿਹੇ ਲੈ ਕੇ ਕਰਨਾ ਆ।
ਵੇਰਕਾ ਵਾਲੇ ਆ ਗਏ, ਲੱਸੀਆਂ ਵਾਲੇ ਆ ਗਏ ਆ, ਬੈਟਰੀਆਂ ਵਾਲੇ ਆ ਗਏ। ਇੱਥੇ ਫੋਟੋ ਖਿੱਚਣੀ ਆ ਕਹੀ ਜੀ ਤੇ। ਮਸ਼ੀਨਾਂ ਆਪਾਂ ਆਲੂ ਬੀਜੇ ਹੋਏ ਆ ਜੀ, ਸਵੈਨ ਮਸ਼ੀਨ ਆਹੀ ਚੀਜ਼ ਸੀ ਜਮਾ ਉਹੀ ਓਏ। ਆਹ ਦੇ ਉਵੇਂ ਹੀ ਵਾਈਬ੍ਰੇਟਰ ਇਹਦੇ ਟਾਇਰਾਂ ਨਾਲ ਬੀਜ ਛੱਡਦੀ ਏ ਸਵੈਨ ਵਾਲਿਆਂ ਦਾ। ਆਹ ਸੁਪਰ ਸੀਡਰ ਆ ਗਿਆ, ਆਹ ਆਲੂ ਪੱਟਣ ਵਾਲੀ ਆ ਗਈ 1,50,000 ਦੀ। ਆਹ ਮਸ਼ੀਨ ਹੈਗੀ ਸਵੈਨ ਵਾਲਿਆਂ ਦੀ। ਵਲੌਗਰ ਥਾਂ ਥਾਂ ਹੀ ਫਿਰਦੇ ਆ ਨਾ ਵਲੌਗਰ। ਆਹ ਸਮੈਸ ਆ ਗਿਆ, ਆਹ 270 ਦੀ ਹੈਗੀ। ਰੂਟਾਵੀਟਰ ਆ ਗਿਆ ਆਪਣਾ 8 ਫੁੱਟਾ ਵੱਡਾ ਹੈ। ਸ਼ਕਤੀਮਾਨ ਵਾਲਿਆਂ ਦੇ ਆ ਗਏ, ਕਰੋ ਚੈੱਕ।
ਸੁਨਹਿਰਾ ਮੌਕਾ ਜਿਹਨੂੰ ਆਪਾਂ ਕਹਿੰਦੇ ਆ, ਸ਼ਕਤੀਮਾਨ ਦੇ ਰਿਹਾ ਤੁਹਾਨੂੰ, ਤਾਂ ਦੇਰ ਨਾ ਕਰੋ, ਜਲਦ ਤੋਂ ਜਲਦ ਸ਼ਕਤੀਮਾਨ ਦੇ ਸਟਾਲ ਦੇ ਉੱਪਰ ਪਹੁੰਚੋ ਤੇ ਇਹਨਾਂ ਆਫਰ ਦਾ, ਇਹਨਾਂ ਡਿਸਕਾਊਂਟ ਦਾ ਲਾਭ ਉਠਾਓ, ਆਪਣਾ ਇੰਪਲੀਮੈਂਟ ਬੁੱਕ ਕਰਾਓ। ਆਪਣੇ ਇੰਪਲੀਮੈਂਟ ਦੀ ਸਬਸਿਡੀ ਵੀ ਤੁਸੀਂ ਇਸੇ ਸਟਾਲ ਦੇ ਉੱਪਰ ਭਰ ਸਕਦੇ ਹੋ।
ਰੂਟਾਵੀਟਰ ਆ ਗਏ, ਰੇਟ ਨਹੀਂ ਲਿਖੇ ਯਾਰ ਇਹਨਾਂ ਨੇ।
ਬਹੁਤ ਸਾਰੇ ਨਵੇਂ ਜਿਹੜੇ।
ਆਹ ਪਲਾਓ ਆ ਗਏ ਇਹਨਾਂ ਦੇ। ਹਾਂਜੀ ਬਾਈ ਜੀ, ਆਪਾਂ ਚੱਲੇ ਆ ਜੀ ਹੁਣ ਘਰੇ, ਮੇਲਾ ਹੋ ਗਿਆ ਐਂਡ। ਚਲੋ ਠੀਕ।